ਚੋਣਾਂ ਦੇ ਚੱਲਦਿਆਂ Punjab ਭਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਅਤੇ ਫੌਜ ਦੇ ਵੱਲੋਂ ਪੂਰੀ ਐਕਟਿਵ ਅਤੇ ਐਕਸ਼ਨ ਮੋਡ ਦੇ ਵਿੱਚ, ਜਿਹਦੇ ਚੱਲਦਿਆਂ ਲਗਾਤਾਰ ਜਿਹੜੇ ਵੱਡੇ ਨਾਕੇਬੰਦੀ ਕੀਤੀ ਜਾ ਰਹੀ ਹੈ ਤੇ ਕੋਈ ਵੀ ਸ਼ੱਕੀ ਵਿਅਕਤੀ ਲੱਗਦਾ ਤਾਂ ਉਸ ਦੀ ਚੈਕਿੰਗ ਕਰਕੇ ਜੇਕਰ ਕਿਸੇ ਵਿਅਕਤੀ ਕੋਲ ਕੁਝ ਸਮਾਨ ਜਾਂ ਕੋਈ ਕੈਸ਼ ਜਾਂ ਕੋਈ ਹੋਰ ਕੋਈ ਗੈਰ ਕਾਨੂੰਨੀ ਚੀਜ਼ ਬਰਾਮਦ ਹੁੰਦੀ ਹੈ, ਉਸ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਜਿਹਦੇ ਚੱਲਦਿਆਂ ਲਗਾਤਾਰ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਵੱਡਾ ਨਾਕਾਬੰਦੀ ਕਰਕੇ ਲਗਾਤਾਰ ਹਰ ਇੱਕ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਪ੍ਰਸ਼ਾਸਨ ਅਧਿਕਾਰੀ ਦਾ ਕਹਿਣਾ ਹੈ, ਪੁਲਿਸ ਅਫਸਰ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਕੋਈ ਵੀ ਕਾਰ ਆ, ਜਿਹੜੀ ਕਾਰ ਆ ਜਾਂ ਮੋਟਰਸਾਈਕਲ ਆ, ਗੱਡੀ ਆ, ਉਹ ਬਿਨਾਂ ਚੈਕਿੰਗ ਕੀਤੇ ਨਹੀਂ ਲੰਘਣ ਦਿੱਤੀ ਹੈ। ਸਾਡੇ ਵੱਲੋਂ ਜਿਹੜੀ ਡਿਊਟੀ ਹੈ ਪੂਰੀ ਮੁਸਤੈਦੀ ਨਾਲ ਨਿਭਾਈ ਜਾ ਰਹੀ ਹੈ।
ਸਾਡਾ ਰੂਟੀਨ ਦਾ ਮੈਟਰ ਹੈਗਾ ਕਿ ਸਾਡਾ ਇਹ ਜਿਹੜਾ ਬੜਾ ਇੰਪੋਰਟੈਂਟ ਨਾਕਾ ਹੈਗਾ, ਢਿਲਵਾਂ ਹਾਈਟੈਕ ਨਾਕਾ, ਇਹ ਦੁਆਬਾ ਨੂੰ ਮਾਝਾ ਦੇ ਨਾਲ ਜੋੜਨ ਵਾਲਾ ਨਾਕਾ ਹੈ ਔਰ ਬਿਲਕੁਲ ਬਿਆਸ ਬ੍ਰਿਜ ਦੇ ਬਿਲਕੁਲ ਨਜ਼ਦੀਕ ਹੈ। ਇਹ ਸਾਡਾ 24 ਆਵਰ ਦਾ ਨਾਕਾ ਹੈਗਾ। ਇੱਥੇ ਸਾਡੀ ਰੂਟੀਨ ਦੀ ਚੈਕਿੰਗ ਹੁੰਦੀ ਰਹਿੰਦੀ ਹੈ। ਕਦੇ ਅੰਮ੍ਰਿਤਸਰ ਤੋਂ ਜਲੰਧਰ ਨੂੰ ਜਾਣ ਵਾਲੀਆਂ ਗੱਡੀਆਂ ਦੀ ਚੈਕਿੰਗ ਹੁੰਦੀ ਆ ਔਰ ਕਦੇ-ਕਦੇ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈਗੀ ਆ, ਜਲੰਧਰ ਤੋਂ ਅੰਮ੍ਰਿਤਸਰ ਨੂੰ ਜਾਣ ਵਾਲੀਆਂ ਗੱਡੀਆਂ ਦੀ ਅਸੀਂ ਚੈਕਿੰਗ ਕਰਦੇ ਰਹਿੰਦੇ ਆ।
ਸਰ, ਚੰਗੀਆਂ ਪ੍ਰਾਪਤੀਆਂ ਜਿਹੜੀਆਂ ਇਸ ਨਾਕੇ ਤੋਂ ਰਹੀਆਂ, ਕਾਫੀ ਸਾਰਾ ਕਹਿ ਲਓ ਕਿ ਅਪਰਾਧਿਕ ਕਿਸਮ ਦੇ ਲੋਕ ਜਿਹੜੇ ਹੈਗੇ ਆ ਇਸ ਨਾਕੇ ਦੇ ਉੱਤੇ ਰਾਉਂਡ ਅਪ ਹੁੰਦੇ ਆ। ਤੇ ਅੱਜ ਦਾ ਜਿਹੜਾ ਹੈਗਾ ਲੋਕ ਸਭਾ ਚੋਣਾਂ ਨੂੰ ਲੈ ਕੇ ਹੈਗਾ ਜਾਂ ਹੋਰ ਵੀ ਕੋਈ ਹੈਗਾ ਰੂਟੀਨ ਤੋਂ?
ਦੇਖੋ, ਜਿਹੜੀ ਤੁਸੀਂ ਗੱਲ ਸਵਾਲ ਕੀਤਾ ਕਿ ਅਪਰਾਧਿਕ ਗਤੀਵਿਧੀਆਂ ਜਿਹੜੀਆਂ ਹੈਗੀਆਂ ਉਹ ਇਸ ਨਾਕੇ ਤੋਂ ਰਿਕਵਰੀਜ਼ ਹੁੰਦੀਆਂ ਆ, ਬਿਲਕੁਲ ਅਸੀਂ ਇਸ ਨਾਕੇ ਦੇ ਉੱਤੋਂ ਕਾਫੀ ਅੱਛੀਆਂ ਰਿਕਵਰੀਜ਼ ਕੀਤੀਆਂ ਕਪੂਰਥਲਾ ਡਿਸਟ੍ਰਿਕਟ ਦੇ ਲਈ ਕਿ ਇੱਥੇ ਇਲੀਗਲ ਵੈਪਨ ਜਿਹੜੇ ਹੈ ਉਹ ਰਿਕਵਰ ਹੋਏ ਨੇ ਔਰ ਜਿਹੜਾ ਜਿਵੇਂ ਆਗਾਮੀ 2024 ਦੀਆਂ ਚੋਣਾਂ ਦਾ ਜਿਹੜਾ ਸਮਾਂ ਚੱਲ ਰਿਹਾ, ਉਹਦੇ ਵਿੱਚ ਜਿਹੜਾ ਕੈਸ਼ ਸੀਜ਼ਰ ਦੇ ਜਿਹੜੇ ਕੇਸ ਨੇ ਉਹ ਇਸ ਨਾਕੇ ਤੋਂ ਹੋਏ ਨੇ ਔਰ ਡਰੱਗ ਦੇ ਜਿਹੜੇ ਕੇਸ ਨੇ ਉਹ ਇਸ ਨਾਕੇ ਤੋਂ ਹੋਏ ਨੇ, ਕਿਉਂਕਿ ਅੰਮ੍ਰਿਤਸਰ ਸਾਈਡ ਤੋਂ, ਜੰਡਿਆਲਾ ਸਾਈਡ ਤੋਂ ਲੋਕ ਤਰਨਤਾਰਨ ਸਾਈਡ ਤੋਂ ਜਿਹੜੀ ਡਰੱਗ ਲੈ ਕੇ ਇੱਥੋਂ ਦੀ ਮੂਵ ਕਰਦੇ ਨੇ ਜਲੰਧਰ ਵਾਸਤੇ, ਤੇ ਉਹ ਸਾਡੀ ਚੈਕਿੰਗ ਦੇ ਵਿੱਚ ਜਿਹੜਾ ਹੈਗਾ ਉਹ ਫਸ ਜਾਂਦੇ ਨੇ ਔਰ ਅਸੀਂ ਉਹਨਾਂ ਦੇ ਖਿਲਾਫ ਫਿਰ ਕੇਸ ਰਜਿਸਟਰ ਕਰਕੇ ਔਰ ਅਗਲੀ ਤਫਤੀਸ਼ ਜਿਹੜੀ ਆ ਉਹਨੂੰ ਅਸੀਂ ਓਪਨ ਕਰਦੇ ਹਾਂ।
ਅੱਜ ਕਿਹੜੀ ਕਿਹੜੀ ਜਗ੍ਹਾ ਦਾ ਜਿਹੜਾ ਪੁਲਿਸ ਟੀਮਾਂ ਨੇ, ਕਿਹੜੇ ਕਿਹੜੇ ਥਾਣਿਆਂ ਦੀ ਇੱਥੇ ਹੈਗੀ?
ਅੱਜ ਸਾਡੀ ਭੁਲੱਥ ਸਬ ਡਿਵੀਜ਼ਨ ਦੇ ਸਾਰੇ ਥਾਣਿਆਂ ਦੀਆਂ ਜਿਹੜੀਆਂ ਟੀਮਾਂ ਨੇ ਉਹ ਇੱਥੇ ਆਈਆਂ ਹੋਈਆਂ ਨੇ, ਜਿਵੇਂ ਕਿ ਭੁਲੱਥ ਹੋ ਗਿਆ, ਬੇਗੋਵਾਲ ਹੋ ਗਿਆ ਔਰ ਢਿਲਵਾਂ ਤੇ ਜਿਹੜਾ ਸੁਭਾਨਪੁਰ।
ਔਰ ਕੈਸ਼ ਸੀਜ਼ਰ ਜਿਹੜਾ ਹੈਗਾ ਹੁਣ ਤੱਕ ਲੋਕ ਸਭਾ ਚੋਣ ਜਾਬਤੇ ਤੋਂ ਬਾਅਦ ਕਿੰਨਾ ਕੁ ਹੋ ਚੁੱਕਾ ਜੀ?
17 ਲੱਖ ਦਾ ਅਸੀਂ ਸੀਜ਼ਰ ਜਿਹੜਾ ਹੈਗਾ ਇਸ ਨਾਕੇ ਤੋਂ ਅਸੀਂ ਕੀਤਾ, ਜਿਹੜਾ ਆਗਾਮੀ ਚੋਣਾਂ ਦੇ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ 17 ਲੱਖ ਰੁਪਏ ਦੀ ਰਿਕਵਰੀ ਜਿਹੜੀ ਹੈ ਇਸ ਨਾਕੇ ਤੋਂ ਹੋਈ ਹੈ।
ਹੁਣ ਅੱਜ ਜਿਹੜਾ ਹੈਗਾ ਉਹਦਾ ਰੂਟੀਨ ਚੈਕਿੰਗ ਕੋਈ ਆਇਆ ਕੇਸਸ ਇਦਾਂ ਦਾ ਸਾਹਮਣੇ?
ਅਜੇ ਤੱਕ ਅਸੀਂ ਸਟਾਰਟ ਕੀਤਾ, 3 ਵਜੇ ਅਸੀਂ ਨਾਕਾ ਇਹ ਸਟਾਰਟ ਕੀਤਾ ਆ ਔਰ ਰੂਟੀਨ ਦੀ ਚੈਕਿੰਗ ਜਿਹੜੀ ਹੈਗੀ ਆ ਉਹ ਲਗਾਤਾਰ ਚੱਲ ਰਹੀ ਆ ਔਰ ਗੱਡੀਆਂ ਦੇ ਵਿੱਚ ਜਿੰਨੇ ਜਿੰਨੇ ਸਾਡੇ ਯੰਗੈਸਟ ਨੇ ਉਹ ਉਹਨਾਂ ਨੂੰ ਚੈੱਕ ਕਰ ਰਹੇ ਹਾਂ ਅਸੀਂ। ਬਹੁਤ ਸਾਰੇ ਟ੍ਰਿਪਲ ਰਾਈਡਿੰਗ ਨੂੰ ਅਸੀਂ ਚੈੱਕ ਕਰ ਰਹੇ ਹਾਂ ਔਰ ਉਹਨਾਂ ਦੇ ਖਿਲਾਫ ਜੋ ਮੋਟਰ ਵਹੀਕਲ ਐਕਟ ਦੇ ਤਹਿਤ ਰੂਲ ਬਣਦਾ, ਉਹਦੇ ਮੁਤਾਬਕ ਅਸੀਂ ਉਹਦਾ ਮੋਟਰਸਾਈਕਲ ਇੰਪਾਊਂਡ ਕਰਦੇ ਹਾਂ ਜਾਂ ਅਸੀਂ ਚਲਾਨ ਕਰਦੇ ਹਾਂ। ਅਗਰ ਕੋਈ ਨਾਕੇ ਦੇ ਦੌਰਾਨ ਕਿਸੇ ਐਨਡੀ ਦੀ ਜਾਂ ਕੋਈ ਹੋਰ ਕਿਸੇ ਕਿਸਮ ਦੀ ਇਲੀਗਲ ਸਾਨੂੰ ਕੋਈ ਰਿਕਵਰੀ ਹੋਈ ਤਾਂ ਉਹਦਾ ਅਸੀਂ ਵੱਖਰਾ ਪਰਚਾ ਰਜਿਸਟਰ ਕਰਾਂਗੇ।
ਦੱਸ ਦਈਏ ਕਿ Punjab ਦੇ ਵਿੱਚ ਲੋਕ ਸਭਾ ਚੋਣਾਂ 7 ਤਰੀਕ ਨੂੰ ਜਾਂ ਜੂਨ ਦੇ ਵਿੱਚ ਪੈਣਗੀਆਂ, ਜਿਹਦੇ ਚੱਲਦਿਆਂ ਲਗਾਤਾਰ ਉਹ ਤੋਂ ਪਹਿਲਾਂ ਪ੍ਰਸ਼ਾਸਨ ਪੂਰੇ ਐਕਟਿਵ ਦੇ ਰੂਪ ਵਿੱਚ ਆ। ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਚੈਕਿੰਗ, ਨਾਕੇਬੰਦੀ ਕਰਕੇ ਚੈਕਿੰਗ ਕੀਤੀ ਜਾਂਦੀ ਆ, ਜਿਹਦੇ ਚੱਲਦਿਆਂ ਲਗਭਗ ਹਰ ਦਿਨ ਕੋਈ ਨਾ ਕੋਈ ਰਿਕਵਰੀ ਜ਼ਰੂਰ ਹੁੰਦੀ, ਜਿਹਦੇ ਬੀਤੇ ਦਿਨ 30 ਲੱਖ ਰੁਪਏ ਕੈਸ਼ ਬਰਾਮਦ ਹੋਇਆ ਸੀ, ਉਹ ਵੀ ਜਾਅਲੀ ਕੈਸ਼ ਦੇ ਚੱਲਦਿਆਂ ਲਗਾਤਾਰ ਪੁਲਿਸ ਪ੍ਰਸ਼ਾਸਨ ਨੂੰ ਵੱਡੀ ਸਫਲਤਾ ਹਾਸਲ ਹੋ ਰਹੀ ਹੈ। ਪਰ ਉੱਥੇ ਹੀ ਹੁਣ ਅੰਮ੍ਰਿਤਸਰ ਦੇ ਵਿੱਚ ਨਾਕੇਬੰਦੀ ਦੌਰਾਨ ਵੀ ਪੁਲਿਸ ਅਫਸਰ ਦਾ ਕਹਿਣਾ ਕਿ ਸਾਡੇ ਵੱਲੋਂ ਕਿਸੇ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ। ਜਿਹੜਾ ਵੀ ਨੌਜਵਾਨ ਜਾਂ ਵਿਅਕਤੀ, ਚਾਹੇ ਕੋਈ ਵੀ ਅਧਿਕਾਰੀ ਆ, ਜੇਕਰ ਚੋਣ ਜਾਬਤੇ ਦੀ ਉਲੰਘਣਾ ਕਰੇਗੀ ਤਾਂ ਉਸ ਦੇ ਉੱਪਰ।